ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਤੁਸੀਂ ਬਿਲਕੁਲ ਵੇਖਿਆ ਪਿੰਡਾਂ ਦਾ ਹਾਲਾਤ ਜਿਹੜਾ ਲਗਾਤਾਰ ਜਾਂ ਹੜ੍ਹਾਂ ਦਾ ਹਾਲਾਤ ਲਗਾਤਾਰ ਤੁਸੀਂ ਵੇਖਿਆ, ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਨੇ ਕਹਿਰ ਮਚਾਇਆ, ਉੱਥੇ ਲਗਭਗ ਆਪਣੇ ਪਿੰਡ ਚੱਕ ਵਜੀਦੇ ਦੇ ਵਿੱਚ ਕਹਿਰ ਦਾ ਰੂਪ ਬਿਲਕੁਲ ਧਾਰਨ ਕਰ ਚੁੱਕਿਆ ਹੈ। ਤੁਸੀਂ ਵੇਖ ਰਹੇ ਹੋ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਹੈ ਜਾਂ ਅੱਗੇ ਘਰ ਕਾਫੀ ਹੈਗੇ ਹੈ, ਉਹਨਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਬਿਲਕੁਲ ਐਂਟਰ ਹੋ ਚੁੱਕਿਆ ਹੈ। ਜਾਂ ਅੱਗੇ ਪਿੰਡ ਹੈ, ਪਿੰਡ ਬਿਲਕੁਲ ਅਜੇ ਥੋੜਾ ਸੇਫ ਹੈ ਕਿਉਂਕਿ ਪਾਣੀ ਥੋੜਾ ਹਾਲੇ ਨੀਵੀਂ ਜਗ੍ਹਾ ਨੂੰ ਜਾ ਰਿਹਾ ਹੈ। ਤਾਂ ਹਾਲਾਤ ਬਿਲਕੁਲ ਬਿਹਤਰ ਜਿਹੜੇ ਸੀ ਉਹ ਵਿਗੜਦੇ ਨਜ਼ਰ ਆ ਰਹੇ ਹੈ। ਪਾਣੀ ਦਾ ਜਿਹੜਾ ਪਿੱਛੋਂ ਛੱਡਣ ਦੀ ਜਿਹੜੀ ਲਗਾਤਾਰ ਉਹ ਬਿਲਕੁਲ ਵੱਧ ਰਿਹਾ ਹੈ। ਪਿਛਲਾ ਪਾਣੀ ਬਿਲਕੁਲ ਘਟਿਆ, ਜਿਹੜਾ ਅੱਗੇ ਪਾਣੀ ਆ ਰਿਹਾ ਸੀ ਉਹ ਬਿਲਕੁਲ ਪਿੰਡਾਂ ਵੱਲ ਨੂੰ ਮਾਰ ਕਰ ਰਿਹਾ ਹੈ। ਤਾਂ ਤੁਸੀਂ ਵੇਖ ਰਹੇ ਹੋ ਬਿਲਕੁਲ ਪਾਣੀ ਦਾ ਜਿਹੜਾ ਲੈਵਲ ਹੈ ਲਗਾਤਾਰ ਉਸੇ ਤਰ੍ਹਾਂ ਚੱਲ ਰਿਹਾ। ਤਾਂ ਬਿਲਕੁਲ ਜਿਹੜਾ ਮਾਹੌਲ ਹੈ ਪਿੰਡਾਂ ਦਾ ਬਿਲਕੁਲ ਖਰਾਬ ਹੋ ਚੁੱਕਿਆ ਹੈ। ਧੰਨਵਾਦ ਸਰ।